ਗੁਰੂਆਂ ਦੇ ਸਮਿਆਂ ਤੋਂ ਹੀ ਸਿੱਖ ਧਰਮ ਵਿੱਚ ਸੇਵਾ ਨੂੰ ਸਭ ਤੋਂ ਉੱਤਮ ਮੰਨਿਆ ਜਾਂਦਾ ਹੈ, ਪਰ ਹਰ ਮਨੁੱਖ ਦੇ ਵੱਲੋਂ ਕੀਤੀ ਗਈ ਸੇਵਾ ਸੇਵਾ ਦੇ ਵਿੱਚ ਫਰਕ ਹੁੰਦਾ ਹੈ। ਕੋਈ ਨੀਵਾਂ ਹੋ ਕੇ ਆਪਣਾ ਆਪ ਲੁਕਾ ਕੇ ਸੇਵਾ ਕਰਦਾ ਹੈ ਤੇ ਕੋਈ ਜਿੰਨਾ ਚਿਕਰ ਉਸ ਦਾ ਨਾਮ ਸਪੀਕਰ ਤੇ ਅਨਾਉਂਸ ਨਾ ਹੋਵੇ ਜਾਂ ਫਿਰ ਪੱਖਿਆਂ ਅਤੇ ਪੱਥਰਾਂ ਤੇ ਉਸ ਦਾ ਨਾਂ ਨਾ ਲਿਖਿਆ ਜਾਵੇ, ਤਾਂ ਉਸ ਨੂੰ ਚੈਨ ਹੀ ਨਹੀਂ ਆਉਂਦੀ। ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਕਿ ਜਿੰਨਾ ਚਿਕਰ 100-50 ਨੂੰ ਮੇਰੀ ਕੀਤੀ ਹੋਈ ਸੇਵਾ ਦਾ ਪਤਾ ਨਾ ਲੱਗੇ, ਓਨਾ ਚਿਕਰ ਮੇਰੀ ਸੇਵਾ ਪ੍ਰਵਾਨ ਹੀ ਨਹੀਂ ਹੋਣੀ। ਤੇ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦਿੱਲੀ ਵਿੱਚ ਇੱਕ ਹਿੰਦੂ ਵੀਰ ਵੱਲੋਂ ਕੀਤੀ ਗਈ ਅਜਿਹੀ ਸੇਵਾ ਬਾਰੇ ਦੱਸਾਂਗੇ, ਜਿਸ ਬਾਰੇ ਤੁਸੀਂ ਕਦੀ ਸੋਚ ਵੀ ਨਹੀਂ ਸਕਦੇ। ਇਹ ਸੱਚੀ ਘਟਨਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਦੀ ਹੈ। ਤੇ ਇਹ ਘਟਨਾ ਵੀ ਕੋਈ ਜ਼ਿਆਦਾ ਪੁਰਾਣੀ ਨਹੀਂ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ 400 ਸਾਲਾ ਸ਼ਤਾਬਦੀ ਦੀ ਹੈ। ਕਹਿੰਦੇ ਨੇ ਕਿ ਗੁਰਦੁਆਰਾ ਸੀਸਗੰਜ ਸਾਹਿਬ ਤੋਂ 400 ਸਾਲਾ ਸ਼ਤਾਬਦੀ ਮਨਾਉਣ ਤੋਂ ਪਹਿਲੋਂ ਅਨਾਉਂਸਮੈਂਟ ਹੋਈ ਕਿ ਥੜਾ ਸਾਹਿਬ ਦੀ ਸੇਵਾ ਕਰਨੀ ਹੈ। ਇਸ ਸੇਵਾ ਦੇ ਵਿੱਚ ਸੰਗਤਾਂ ਵੱਧ ਤੋਂ ਵੱਧ ਆਪਣਾ ਸਹਿਯੋਗ ਪਾਉਣ। ਅਜੇ ਇਹ ਅਨਾਉਂਸਮੈਂਟ ਹੋਈ ਹੀ ਸੀ ਕਿ ਸੰਗਤ ਦੇ ਵਿੱਚੋਂ ਇੱਕ ਹਿੰਦੂ ਵੀਰ ਉੱਠ ਕੇ, ਜੋ ਕਿ ਕੇਸਾਧਾਰੀ ਵੀ ਨਹੀਂ ਸੀ, ਹੱਥ ਜੋੜ ਕੇ ਬੜੀ ਨਿਮਰਤਾ ਨਾਲ ਪ੍ਰਬੰਧਕਾਂ ਨੂੰ ਕਹਿਣ ਲੱਗਾ ਕਿ ਜੀ, ਇਹ ਸੇਵਾ ਮੈਨੂੰ ਮਿਲ ਸਕਦੀ ਹੈ? ਪ੍ਰਬੰਧਕਾਂ ਨੇ ਉਸ ਦੇ ਕੱਪੜੇ ਦੇਖ ਕੇ ਕਿਹਾ, ਮਿਲ ਤਾਂ ਸਕਦੀ ਹੈ, ਪਰ ਤੁਸੀਂ ਕਰ ਸਕਦੇ ਹੋ ਇਹ ਸੇਵਾ? ਤੁਹਾਡੇ ਵਿੱਚ ਸਮਰੱਥਾ ਹੈ? ਤੇ ਅੱਗਿਓਂ ਹਿੰਦੂ ਵੀਰ ਆਖਣ ਲੱਗਾ, ਜੀ ਮੈਂ ਨਹੀਂ ਕਰ ਸਕਦਾ। ਪ੍ਰਬੰਧਕ ਕਹਿਣ ਲੱਗੇ, ਜੇ ਤੂੰ ਸੇਵਾ ਕਰ ਨਹੀਂ ਸਕਦਾ ਤੇ ਪੁੱਛ ਕਿਉਂ ਰਿਹਾ ਹੈ? ਅੱਗਿਓਂ ਉਸ ਹਿੰਦੂ ਵੀਰ ਨੇ ਜਵਾਬ ਦਿੱਤਾ ਕਿ ਜੀ, ਜੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਚਾਹੁਣ ਤੇ ਸੇਵਾ ਹੋ ਸਕਦੀ ਹੈ, ਪਰ ਤੁਸੀਂ ਕਿਰਪਾ ਕਰੋ, ਮੈਨੂੰ ਇਹ ਸੇਵਾ ਬਖਸ਼ ਦਿਓ ਤੇ ਕਿਰਪਾ ਕਰਕੇ ਇਹ ਵੀ ਦੱਸ ਦਿਓ ਇਸ ਸੇਵਾ ਦੇ ਵਿੱਚ ਕਿੰਨੇ ਕੁ ਮਾਇਆ ਲੱਗੇਗੀ। ਪ੍ਰਬੰਧਕ ਆਖਣ ਲੱਗੇ, ਥੜੇ ਦੀ ਇੱਕ ਪਾਸੇ ਦੀ ਸੇਵਾ 7 ਲੱਖ ਰੁਪਏ ਦੀ ਹੈ, ਦੋਵੇਂ ਪਾਸੇ ਕਰਵਾਉਣੇ ਪੈਣਗੇ ਤੇ 14 ਲੱਖ ਦਾ ਖਰਚਾ ਆਵੇਗਾ। ਤੇ ਪ੍ਰਬੰਧਕ ਆਖਣ ਲੱਗੇ, ਤੁਸੀਂ ਏਦਾਂ ਕਰਿਓ, ਇੱਕ ਪਾਸੇ ਦੀ ਸੇਵਾ ਤੁਸੀਂ ਕਰ ਲਵੋ ਤੇ ਦੂਜੇ ਪਾਸੇ ਦੀ ਸੇਵਾ ਕਿਸੇ ਹੋਰ ਤੋਂ ਕਰਾ ਲਵਾਂਗੇ। ਪਰ ਇਹ ਹਿੰਦੂ ਵੀਰ ਬੜੀ ਨਿਮਰਤਾ ਨਾਲ ਹੱਥ ਜੋੜ ਕੇ ਦੋਨਾਂ ਪਾਸਿਆਂ ਦੀ ਸੇਵਾ ਮੰਗ ਰਿਹਾ ਸੀ।
ਤੇ ਜੇ ਅੱਜ ਕੱਲ੍ਹ ਕਿਸੇ ਨੇ 2-4 ਲੱਖ ਰੁਪਏ ਦੀ ਵੀ ਸੇਵਾ ਗੁਰੂ ਘਰ ਕਰਨੀ ਹੋਵੇ ਤੇ ਉਹ ਆਪਣਾ ਪੂਰਾ ਰੋਹਬ ਪ੍ਰਬੰਧਕਾਂ ਦੇ ਉੱਤੇ ਰੱਖਦਾ ਹੈ, ਪਰ ਇਹ ਹਿੰਦੂ ਵੀਰ ਬੜੀ ਨਿਮਰਤਾ ਨਾਲ ਹੱਥ ਜੋੜ ਕੇ ਸੇਵਾ ਮੰਗ ਰਿਹਾ ਸੀ। ਤੇ ਪ੍ਰਬੰਧਕ ਉਸ ਦੀ ਇਹ ਗੱਲ ਸੁਣ ਕੇ ਹੈਰਾਨ ਹੋਏ। ਉਹ ਸੋਚ ਰਹੇ ਸਨ ਕਿ ਇਸ ਬੰਦੇ ਦੇ ਕੱਪੜੇ, ਪਹਿਰਾਵਾ ਇਹ ਨਹੀਂ ਦੱਸ ਰਹੇ ਕਿ ਇਸ ਬੰਦੇ ਕੋਲ ਐਨਾ ਪੈਸਾ ਹੋਵੇਗਾ। ਪ੍ਰਬੰਧਕਾਂ ਨੇ ਸੋਚਿਆ ਕਿ ਇਹ ਲਾਰਾ ਲਾ ਕੇ ਹੀ ਨਾ ਹਟ ਜਾਵੇ। ਪ੍ਰਬੰਧਕਾਂ ਨੇ ਫਿਰ ਕਿਹਾ, ਦੇਖ ਲਵੋ, 1-1.5 ਮਹੀਨੇ ਦੇ ਵਿੱਚ ਸੇਵਾ ਕਰਾਉਣੀ ਪਵੇਗੀ, ਜੇ ਤੁਹਾਡੀ ਸਮਰੱਥਾ ਹੈ ਤੇ ਕਰ ਲਵੋ। ਤੇ ਉਸ ਨੇ ਹਾਂ ਕਰਤੀ। ਪ੍ਰਬੰਧਕ ਕਹਿਣ ਲੱਗੇ ਕਿ ਸੇਵਾ ਦੀ ਪਰਚੀ ਕਟਵਾਉਣੀ ਪਵੇਗੀ ਤੇ ਉਹ ਬੰਦਾ ਸ਼ਾਮ ਤੱਕ 7 ਲੱਖ ਰੁਪਏ ਦਾ ਪ੍ਰਬੰਧ ਕਰਕੇ ਪਰਚੀ ਕਟਵਾ ਗਿਆ। ਖੈਰ, ਸੇਵਾ ਸ਼ੁਰੂ ਹੋਈ ਤੇ ਸੇਵਾ ਚੱਲ ਰਹੀ ਸੀ, ਕਿਉਂਕਿ ਇੱਕੋ ਦਿਨ ਤੇ ਨਹੀਂ 7 ਲੱਖ ਰੁਪਈਆ ਲੱਗ ਜਾਣਾ ਸੀ। ਤੇ ਉਸ ਨੂੰ ਹੋਰ 4-5 ਦਿਨ ਮਿਲ ਗਏ ਤੇ ਉਸ ਨੇ 4-5 ਦਿਨਾਂ ਦੇ ਵਿੱਚ ਹੋਰ 7 ਲੱਖ ਰੁਪਏ ਦਾ ਪ੍ਰਬੰਧ ਕਰਕੇ ਪ੍ਰਬੰਧਕਾਂ ਨੂੰ ਦੇ ਦਿੱਤਾ। ਉਸ ਹਿੰਦੂ ਵੀਰ ਕੋਲ ਗੁਰੂ ਸਾਹਿਬ ਨੇ 14 ਲੱਖ ਰੁਪਏ ਦੀ ਸੇਵਾ ਲਈ। ਅੱਗੇ ਫਿਰ ਜੋ ਹੋਇਆ ਉਹ ਸੁਣਨੇ ਵਾਲਾ ਹੈ। ਤੇ ਹੈੱਡ ਗ੍ਰੰਥੀ ਸਾਹਿਬ ਨੇ ਸੋਚਿਆ, ਇਹ ਬੰਦਾ ਦਿੱਖ ਤੋਂ ਤਾਂ ਪੈਸੇ ਵਾਲਾ ਲੱਗਦਾ ਨਹੀਂ। ਤੇ ਉਹਨਾਂ ਨੇ ਉਸ ਨੂੰ ਪੁੱਛ ਹੀ ਲਿਆ। ਹੈੱਡ ਗ੍ਰੰਥੀ ਸਾਹਿਬ ਕਹਿਣ ਲੱਗੇ, ਮੈਨੂੰ ਪੁੱਛਣ ਦਾ ਤੇ ਕੋਈ ਹੱਕ ਨਹੀਂ, ਪਰ ਫਿਰ ਵੀ ਮੈਂ ਪੁੱਛ ਰਿਹਾ ਹਾਂ, ਸੇਵਾ ਤੂੰ ਕੀਤੀ ਹੈ ਤੇ ਗੁਰੂ ਮਹਾਰਾਜ ਜੀ ਨੇ ਤੇਰੇ ਕੋਲੋਂ ਸੇਵਾ ਕਰਵਾਈ ਹੈ, ਪਰ ਤੁਸੀਂ ਦੇਖਣ ਤੋਂ ਤੇ ਐਨੇ ਪੈਸਿਆਂ ਵਾਲੇ ਨਹੀਂ ਲੱਗਦੇ। ਸੱਚ-ਸੱਚ ਦੱਸੋ, ਤੁਹਾਡੇ ਕੋਲ ਐਨੇ ਪੈਸੇ ਸਨ? ਇੱਥੇ ਵੱਡੇ ਵੱਡੇ ਬੰਦੇ ਲਗਜ਼ਰੀ ਕਾਰਾਂ ਦੇ ਵਿੱਚ ਆਉਂਦੇ ਹਨ, ਉਹਨਾਂ ਨੇ ਵੀ ਇਕੱਲੇ ਕਿਸੇ ਨੇ ਐਨਾ ਹੌਸਲਾ ਨਹੀਂ ਕੀਤਾ ਕਿ 14 ਲੱਖ ਦੀ ਸੇਵਾ ਮੈਨੂੰ ਦੇ ਦਿਓ। ਤੇ ਜੇ ਕੋਈ 2-4 ਲੱਖ ਰੁਪਏ ਦੀ ਸੇਵਾ ਵੀ ਕਰ ਦਿੰਦਾ ਤੇ ਉਸ ਨੇ ਪਹਿਲਾਂ ਤਾਂ ਪ੍ਰਬੰਧਕਾਂ ਦੇ ਉੱਤੇ ਬਹੁਤ ਰੋਹਬ ਰੱਖਣਾ ਸੀ, ਪਰ ਮੈਂ ਤੈਨੂੰ ਦੇਖ ਰਿਹਾ ਹਾਂ, ਤੂੰ ਬੜੀ ਨਿਮਰਤਾ ਦੇ ਨਾਲ ਆਉਂਦਾ ਹੈ ਤੇ ਸਭ ਤੋਂ ਪਿੱਛੇ ਜਾ ਕੇ ਬੈਠ ਜਾਂਦਾ ਹੈ। ਸੱਚ ਦੱਸ, ਤੇਰੇ ਕੋਲ ਐਨੇ ਪੈਸੇ ਸਨ? ਉਸ ਹਿੰਦੂ ਵੀਰ ਨੇ ਹੈੱਡ ਗ੍ਰੰਥੀ ਸਾਹਿਬ ਨੂੰ ਕਿਹਾ ਕਿ ਭਾਈ ਸਾਹਿਬ, ਤੁਸੀਂ ਹੁਣ ਪੁੱਛ ਹੀ ਲਿਆ ਹੈ ਤੇ ਮੈਂ ਸੱਚ ਇਹ ਹੈ ਕਿ ਮੇਰੇ ਕੋਲ ਕੋਈ ਪੈਸਾ ਨਹੀਂ ਸੀ, ਪਰ ਮੇਰੇ ਅੰਦਰ ਗੁਰੂ ਨੇ ਚਾਅ ਪੈਦਾ ਕੀਤਾ ਕਿ ਪਾਤਸ਼ਾਹ ਦੀ 400 ਸਾਲਾ ਸ਼ਤਾਬਦੀ ਹੈ, ਮੈਂ ਇਸ ਵਿੱਚ ਕੋਈ ਨਾ ਕੋਈ ਸੇਵਾ ਕਰਾਂ ਤੇ ਇਹ ਸ਼ਤਾਬਦੀ ਮੇਰੀ ਜ਼ਿੰਦਗੀ ਵਿੱਚ ਦੁਬਾਰਾ ਕਦੀ ਨਹੀਂ ਆਉਣੀ।
ਇਸ ਲਈ ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਸੀ ਕਿ ਪ੍ਰਬੰਧਕ ਮੈਨੂੰ ਇਹ ਸੇਵਾ ਦੇ ਦੇਣ, ਤੇ ਤੁਸੀਂ ਮੈਨੂੰ ਇਹ ਸੇਵਾ ਦੇ ਦਿੱਤੀ। ਤੇ ਉਸਨੇ ਦੱਸਿਆ ਕਿ ਭਾਈ ਸਾਹਿਬ, ਮੇਰੇ ਕੋਲ ਇੰਨਾ ਪੈਸਾ ਨਹੀਂ ਸੀ, 14 ਲੱਖ ਰੁਪਈਆ ਮੈਂ ਕਰਜ਼ਾ ਚੁੱਕ ਕੇ ਦਿੱਤਾ ਹੈ ਸੇਵਾ ਵਿੱਚ, ਤੇ ਆਪਣਾ ਘਰ ਤੇ ਆਪਣੇ ਘਰਵਾਲੀ ਦੇ ਗਹਿਣੇ ਗਹਿਣੇ ਰੱਖੇ ਹੋਏ ਹਨ। ਸੋ ਸਾਨੂੰ ਸੋਚਣ ਦੀ ਲੋੜ ਹੈ ਕਿ ਸੱਚੀ ਸੇਵਾ ਇਸ ਹਿੰਦੂ ਵੀਰ ਵੱਲੋਂ ਕੀਤੀ ਗਈ ਹੈ ਜਾਂ ਫਿਰ ਪੱਖੇ ਸੰਗਮਰਮਰਾਂ ਤੇ ਆਪਣਾ ਨਾਂ ਲਿਖਵਾ ਕੇ ਸਭ ਨੂੰ ਆਪਣੀ ਕੀਤੀ ਹੋਈ ਸੇਵਾ ਬਾਰੇ ਦੱਸਣਾ। ਫਿਰ ਥੋੜ੍ਹੇ ਦਿਨਾਂ ਬਾਅਦ ਹੀ ਉਸ ਹਿੰਦੂ ਵੀਰ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਐਸੀ ਕਿਰਪਾ ਕੀਤੀ ਕਿ ਉਸ ਦਾ ਕਾਰੋਬਾਰ ਅੱਗੇ ਤੋਂ 10 ਗੁਣਾ ਜ਼ਿਆਦਾ ਚੱਲਣ ਲੱਗਾ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਤੇ ਉਸ ਹਿੰਦੂ ਵੀਰ ਦਾ ਹੋਰ ਵੀ ਜ਼ਿਆਦਾ ਭਰੋਸਾ ਕਾਇਮ ਹੋ ਗਿਆ। ਸੋ ਸਾਨੂੰ ਵੀ ਗੁਰੂ ਸਾਹਿਬ ਤੇ ਭਰੋਸਾ ਕਰਨ ਦੀ ਲੋੜ ਹੈ। ਜੇ ਵਿਸ਼ਵਾਸ ਹੈ ਤੇ ਗੁਰੂ ਸਾਹਿਬ ਸਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਨਗੇ।